ਰਮਾਤਵਾ ਦੇ ਦਰਬਾਰ ਤੇ ਤਾਂ ਹਮੇਸ਼ਾ ਹੀ ਲਿਵ ਲੱਗੀ ਰਹਿੰਦੀ ਆ ਔਰ ਹਮੇਸ਼ਾ ਆਣਾ ਜਾਣਾ ਰਹਿੰਦਾ ਹੈ ਗੁਰੂ ਮਹਾਰਾਜ ਆਪ ਬੁਲਾਉਂਦੇ ਨੇ ਸਾਡੀ ਤਾਂ ਕੋਈ ਔਕਾਤ ਨਹੀਂ ਹੈਗੀ ਕਿ ਅਸੀਂ ਆ ਸਕੀਏ ਉਹ ਮਹਾਰਾਜ ਆਪ ਬੁਲਾਉਂਦੇ ਆ ਕਿਰਪਾ ਕਰਦੇ ਆ ਤਾਂ ਹੀ ਆਉਣਾ ਹੁੰਦਾ ਆ ਸਰਦੂਲ ਜੀ ਦੇ ਨਾਲ ਵੀ ਬਹੁਤ ਵਾਰੀ ਜੋ ਬੱਚੇ ਛੋਟੇ ਹੁੰਦੇ ਸੀ ਉਦੋਂ ਵੀ ਬਹੁਤ ਵਾਰੀਆਂ ਆਏ ਆ ਤੇ ਹੁਣ ਅੱਜ ਮੈਂ ਇਸ ਕਰਕੇ ਆਈ ਆ ਮਹਾਰਾਜ ਤੋਂ ਅਸ਼ੀਰਵਾਦ ਲੈਣ ਆਇਆ ਸਤਿਗੁਰਾਂ ਤੋਂ ਸਾਰੰਗ ਸਿਕੰਦਰ ਤੇ ਅਲਾਪ ਸਿਕੰਦਰ ਦੇ ਗਾਣੇ ਕਾਫੀ ਹੁਣ ਆ ਰਹੇ ਨੇ ਕੈਸਟਲਾਂ ਵੀ ਰਿਲੀਜ਼ ਹੋ ਰਹੀਆਂ ਨੇ ਤੇ ਉਹਨਾਂ ਵਾਸਤੇ ਅਸ਼ੀਰਵਾਦ ਲੈਣ ਆਏ ਆ ਤਾਂ ਕਿ ਗੁਰੂ ਮਹਾਰਾਜ ਕਿਰਪਾ ਕਰਨ ਬੱਚੇ ਦੇ ਸਿਰ ਤੇ ਹੱਥ ਰੱਖਣ ਮਿਹਰ ਭਰਿਆ ਕਾਮਯਾਬੀਆਂ ਦੇਣ ਸਤਿਗੁਰ ਤੇ ਆਪਣੀ ਜਰਨੀ ਸ਼ੁਰੂ ਕਰਨ ਲੱਗੇ ਨੇ ਮਿਊਜ਼ਿਕ ਦੀ ਸੋ ਇਸ ਕਰਕੇ ਵੀ ਬੱਚੇ ਨੂੰ ਨਾਲ ਲੈ ਕੇ ਪਰਿਵਾਰ ਸਵੇਰ ਤਾਂ ਜਾਏ ਕਿਵੇਂ ਤਾਂ ਹੁੰਦਾ ਜੀ ਇੱਥੇ ਆ ਬਹੁਤ ਸਕੂਨ ਮਿਲਦਾ ਜੀ ਅਸਲੀ ਸ਼ਬਦ ਹੈ ਨਹੀਂ ਬਿਆਨ ਨਹੀਂ ਕਰ ਸਕਦੇ ਕਿਉਂਕਿ ਗੁਰੂ ਦੇ ਚਰਨਾਂ ਦੇ ਵਿੱਚ ਅਸਲ ਤਾਂ ਜਗ੍ਹਾ ਇਹੀ ਆ ਬਾਕੀ ਤਾਂ ਸਾਰਾ ਕੁਝ ਆਣਾ ਜਾਣਾ ਹੈ ਜ਼ਿੰਦਗੀ ਜਿਹੜੀ ਆ ਇਹ ਜੋ ਪੱਥਰਤੀ ਤੇ ਸਾਡਾ ਜੀਵਨ ਹੁੰਦਾ ਹੈ ਜਨਮ ਤੋਂ ਲੈ ਕੇ ਮਰਨ ਤੱਕ ਮਾਇਆ ਜਾਲ ਹੈ ਤੇ ਆਣਾ ਜਾਣਾ ਸਾਰੀ ਚੀਜ਼ਾਂ ਨੇ ਪਰ ਕੁਝ ਵੀ ਹਮੇਸ਼ਾ ਸਥਾਈ ਨਹੀਂ ਸਥਾਈ ਜੋ ਹੈ ਜੋ ਸਦਾ ਰਹਿਣ ਵਾਲਾ ਉਹ ਸਿਰਫ ਪ੍ਰਮਾਤਮਾ ਦਾ ਨਾਮ ਉਹ ਸਤਗੁਰ ਸੱਚੇ ਪਾਤਸ਼ਾਹ ਜਿਹੜੇ ਉਹ ਸਦਾ ਰਹਿਣ ਵਾਲੇ ਨੇ ਜੋ ਸਦਾ ਰਹਿਣ ਵਾਲਾ ਹੈ ਮੁਹੱਬਤ ਉਹਦੇ ਨਾਲ ਕਰਨੀ ਚਾਹੀਦੀ ਹੈ ਚਾਹਤ ਉਹਦੀ ਰੱਖਣੀ ਚਾਹੀਦੀ ਹੈ ਜੋ ਸਦਾ ਰਹਿਣ ਵਾਲਾ ਹੈ ਜਿਹਨੇ ਆ ਕੇ ਖਤਮ ਹੋ ਜਾਣਾ ਹੈ ਚਲੇ ਜਾਣਾ ਉਹਦੇ ਨਾਲ ਕਿਸ ਚੀਜ਼ ਦੀ ਮੁਹੱਬਤ ਹੈ ਨਾ ਮੁਹੱਬਤ ਉਹਦੇ ਨਾਲ ਕਰੋ ਜੋ ਸਦਾ ਰਹਿਣ ਵਾਲਾ ਹੈ ਲੋਕ ਸਭਾ ਚੋਣਾਂ ਵੀ ਆ ਤੇ ਬਹੁਤ ਸਾਰੇ ਕਲਾਕਾਰ ਵੀ ਮੈਦਾਨ ਵਿੱਚ ਉਤਰਿਆ ਕੀ ਕਹਿਣਾ ਚਾਹੋਗੇ ਉਹਨਾਂ ਨੂੰ ਨਹੀਂ ਜੀ ਮੈਨੂੰ ਰਾਜਨੀਤੀ ਬਾਰੇ ਨਾ ਤਾਂ ਕੁਝ ਪਤਾ ਹੈ ਨਾ ਨਾ ਮੈਨੂੰ ਇਹਨਾਂ ਚੀਜ਼ਾਂ ਵਾਲਾ ਮੇਰਾ ਤਿਆਰਾ ਮੇਰਾ ਸਾਡੀ ਹੈਗੀ ਆ ਮਿਊਜ਼ਿਕ ਦੇ ਨਾਲ ਅਸੀਂ ਲੋਕਾਂ ਨੂੰ ਤ੍ਰਿਪਤ ਕਰਦੇ ਆਂ ਔਰ ਬਾਕੀ ਜਿਹੜੀ ਮੇਰੀ ਆਪਣੀ ਜਰਨੀ ਆ ਜੋ ਮੇਰਾ ਪਰਸਨਲ ਜੋ ਹੈਗਾ ਮੈਨੂੰ ਕਈ ਹੁੰਦਾ ਕਿ ਮੈਂ ਸਪਿਰਚੁਅਲ ਆ ਬਹੁਤ ਜ਼ਿਆਦਾ ਮੈਂ بس ਇਹ ਦਿਉ ਤਾਂ ਕਿ ਧਿਆਨ ਕਰੋ ਪਾਠ ਪੂਜਾ ਕਰੋ ਆਖਰ ਜਿਹੜਾ ਹੈਗਾ ਇੱਥੋਂ ਜਾਣਾ ਜਦੋਂ ਇਹ ਹੀ ਚੀਜ਼ਾਂ ਕਮ ਆਉਣੀਆਂ ਨੇ ਆਪਣੀ ਸਵਾਲ ਕੀ ਪ੍ਰਸਿੱਧ ਗਾਇਕੀ ਵੀ ਜਿਹੜੀਆਂ ਲੋਕ ਗਾਇਕੀ ਉਹ ਗਾਇਬ ਹੁੰਦੀ ਜਾ ਰਹੀ ਹੈ ਅੱਜ ਦੇ ਸਮੇਂ ਦੇ ਵਿੱਚ ਕੀ ਕਰਨਾ ਚਾਹੀਦਾ ਹਾਂਜੀ ਜਿਹੜੀਆਂ ਆਪਣੀਆਂ ਵਿਰਾਸਤ ਦੀਆਂ ਚੀਜ਼ਾਂ ਅਲੋਪ ਹੋ ਰਹੀਆਂ ਨੇ ਸਾਨੂੰ ਉਹਨਾਂ ਵੱਲ ਧਿਆਨ ਦੇਣਾ ਚਾਹੀਦਾ ਹੈ ਕਿਉਂਕਿ ਜੋ ਸਾਡਾ ਵਿਰਸਾ ਹੈ ਸਾਡਾ ਕਲਚਰ ਆ ਸਾਡੀ ਜਿਹੜੀ ਪੰਜਾਬੀਅਤ ਆਸੀਂ ਪੂਰੀ ਦੁਨੀਆ ਦੇ ਵਿੱਚ ਮੰਨੇ ਜਾਂਦੇ ਆ ਪੰਜਾਬੀ ਉਹ ਸਾਡੇ ਵਿਰਸੇ ਕਰਕੇ ਸਾਡੀਆਂ ਜਿਹੜੀਆਂ ਲੋਕ ਕਲਾਵਾਂ ਨੇ ਸਾਡਾ ਕਲਚਰ ਆ ਉਹਨਾਂ ਕਰਕੇ ਅਸੀਂ ਸਾਰੀ ਦੁਨੀਆ ਦੇ ਵਿੱਚ ਸਾਡੀ ਧਾਗ ਆ ਪੰਜਾਬੀਆਂ ਦੀ ਸੋ ਮੈਂ ਜਿੱਥੇ-ਜਿੱਥੇ ਵੀ ਦੇਸ਼ ਵਿਦੇਸ਼ਾਂ ਦੇ ਵਿੱਚ ਸਾਡੇ ਪੰਜਾਬੀ ਪਰਿਵਾਰ ਬੈਠੇ ਨੇ ਹਿੰਦੁਸਤਾਨੀ ਬੈਠੇ ਨੇ ਮੈਂ ਉਹਨਾਂ ਨੂੰ ਇਹੀ ਬੇਨਤੀ ਕਰਾਂਗੀ ਕਿ ਆਪਣੇ ਮੂਲ ਨਾਲੋਂ ਆਪਣੀ ਜੜ੍ਹ ਨਾਲੋਂ ਕਦੇ ਵੀ ਨਾ ਟੁੱਟੋ ਜਦੋਂ ਦਰਖਤ ਜੜ੍ਹ ਨਾਲੋਂ ਟੁੱਟ ਜਾਂਦਾ ਫਿਰ ਉਹ ਉਹਨੂੰ ਕੋਈ ਵੀ ਢੇਰੀ ਕਦੋਂ ਵੀ ਉਖਾੜ ਕੇ ਗਿਰਾ ਸਕਦੀ ਆ ਜੇ ਤੁਸੀਂ ਜੜਾਂ ਮਜ਼ਬੂਤ ਹੋਣਗੇ ਢੂੰਗੀਆਂ ਹੋਣਗੀਆਂ ਫਿਰ ਜਿੱਦੇ ਮਰ ਜੀ ਤੂਫਾਨ ਆ ਜਾਣਾ ਫਿਰ ਸਾਨੂੰ ਕੋਈ ਗਿਰਾ ਨਹੀਂ ਸਕਦਾ ਸੋ ਜਿਹੜੀ ਪੰਜਾਬੀਅਤ ਦੀ ਸਾਡੇ ਵਿਰਸੇ ਦੀ ਇੱਕ ਜੜ ਹੈਗੀ ਉਹਨੂੰ ਮਜ਼ਬੂਤ ਰੱਖੋ ਆਪਣੀ ਜਨਰੇਸ਼ਨ ਨੂੰ ਆਪਣੇ ਬੱਚਿਆਂ ਨੂੰ ਆਪਣੇ ਵਿਰਸੇ ਬਾਰੇ ਦੱਸੋ ਅਬ ਗੁਰੂਆਂ ਬਾਰੇ ਦੱਸੋ ਸਾਡਾ ਇਤਿਹਾਸ ਕੀ ਆ ਪੰਜਾਬੀਆਂ ਦਾ ਸਾਡਾ ਇਤਿਹਾਸ ਅਸੀਂ ਪੰਜਾਬੀ ਕਿਉਂ ਟੀਕੇ ਹੋਏ ਹ ਅੱਜ ਤੱਕ ਵੀ ਸਾਡੇ ਤੇ ਇੰਨੀਆਂ ਮਾਰਾਂ ਪਈਆਂ ਨੇ ਐਨੇ ਸਾਨੂੰ ਕਿੰਨਾ ਕੁਛ ਝੱਲਿਆ ਪੰਜਾਬੀਆਂ ਨੇ ਸਾਡੇ ਪੰਜਾਬ ਵਾਲਿਆਂ ਨੇ ਸੋ ਅੱਜ ਵੀ ਕਾਇਮ ਕਿਉਂ ਸਾਡੀਆਂ ਸਰਦਾਰੀਆਂ ਕਿਉਂਕਿ ਅਸੀਂ ਜੜਾਂ ਦੇ ਨਾਲ ਜੁੜੇ ਹੋਏ ਆ ਸਾਨੂੰ ਗੁਰੂਆਂ ਦੇ ਥਾਪੜੇ ਆ ਸੋ ਆਪਣੇ ਬੱਚਿਆਂ ਨੂੰ ਵੀ ਇਹ ਚੀਜ਼ਾ ਦੱਸਿਆ ਕਰੋ ਵੀ ਅਗਰ ਜ਼ਿੰਦਗੀ ਦੇ ਵਿੱਚ ਉੱਚੇ ਹੋ ਕੇ ਜੀਣਾ ਹੈ ਪੂਰੀ ਦੁਨੀਆ ਦੇ ਵਿੱਚ ਚੜ੍ਹਦੀ ਕਲਾ 'ਚ ਰਹਿਣਾ ਹੈ ਤਾਂ ਆਪਣੇ ਵਿਰਸੇ ਨਾਲ ਆਪਣੇ ਇਤਿਹਾਸ ਨਾਲ ਜੁੜੇ ਰਹਿਣਾ ਹੈ ਸਰ ਸਭ ਤੋਂ ਪਹਿਲੀ ਗੱਲ ਤਾਂ ਇਸ ਧਰਤੀ ਤੇ ਆਉਣਾ ਗੁਰੂਆਂ ਦੀ ਧਰਤੀ ਤੇ ਆਉਣਾ ਉਹਨਾਂ ਦੀ ਮਰਜ਼ੀ ਤੋਂ ਬਿਨਾਂ ਨਹੀਂ ਹੋ ਸਕਦਾ ਸੋ ਗੁਰੂ ਮਹਾਰਾਜ ਜੀ ਇਹ ਬਹੁਤ ਵੱਡੀ ਉਹਨਾਂ ਦੀ ਸਾਡੇ ਤੇ ਬਖਸ਼ਿਸ਼ ਹੈ ਕਿ ਉਹਨਾਂ ਨੇ ਸਨਵਨੀ ਹਿੰਮਤ ਬਖਸ਼ੀ ਬਲ ਬਖਸ਼ਿਆ ਕਿ ਦਰਬਾਰ ਆਖਿਓ ਉਹਨਾਂ ਦੀ ਇਜਾਜ਼ਤ ਦੇ ਨਾਲ ਉਹਨਾਂ ਦੀ ਹਾਜ਼ਰੀ ਭਰ ਸਕੀ ਔਰ ਉਹਨਾਂ ਤੋਂ ਆਸ਼ੀਰਵਾਦ ਪ੍ਰਾਪਤ ਕਰਕੇ ਜਾਈਏ ਜੋ ਅੱਗੇ ਜਰਨੀ ਸ਼ੁਰੂ ਹੋ ਰਹੀ ਹੈ 뮤직 ਦੀ ਕਿਉਂਕਿ ਬਹੁਤ ਸਾਰੇ ਪਿਆਰ ਕਰਨ ਵਾਲੇ ਦੀਆਂ ਉਮੀਦਾਂ ਜੁੜੀਆਂ ਹੋਈਆਂ ਨੇ ਜੀ ਪਰਿਵਾਰ ਨਾਲ ਸਾਰੇ ਚਾਹੁੰਦੇ ਆ ਕਿ ਸਰਦੂਲ ਸਾਹਿਬ ਦਾ ਕੋਈ ਨਾ ਕੋਈ ਕਰਨ ਉਹਨਾਂ ਨੂੰ ਦੇਖਣ ਨੂੰ ਦੁਆਰਾ ਮਿਲੇ ਔਰ ਸਾਡੀ ਬਰਜ਼ੋਰ ਕੋਸ਼ਿਸ਼ ਇਹ ਹੈ ਦੋਨਾਂ ਭਰਾਵਾਂ ਦੀ ਕਿ ਸਾਡੇ ਵਿੱਚੋਂ ਪੂਰਾ ਤਾਂ ਖੈਰ ਨਹੀਂ ਉਹ ਚੀਜ਼ ਉਸੇ ਹੋ ਸਕਦੀ ਕਿਉਂਕਿ ਉਹ ਇਕੋ ਹੀ ਸੀਗੇ ਉਹਨਾਂ ਵਰਗਾ ਨਾ ਪਹਿਲਾਂ ਕੋਈ ਸੀਗਾ ਉਹਨਾਂ ਦੇ ਟਾਈਮ ਤੇ ਵੀ ਕੋਈ ਨਹੀਂ ਸੀ ਤੇ ਉਹਨਾਂ ਤੋਂ ਬਾਅਦ ਵੀ ਕੋਈ ਨਹੀਂ ਹੋ ਸਕਦਾ ਪਰ ਸਾਡੀ ਕੋਸ਼ਿਸ਼ ਇਹ ਹੈ ਜੀ ਕਿ ਉਹਨਾਂ ਦਾ ਕੰਨ ਕਿਤੇ ਨਾ ਕਿਤੇ ਜ਼ਰੂਰ ਨਜ਼ਰ ਆਵੇ ਔਰ ਉਹ ਚੀਜ਼ ਮਮਕਨ ਨਹੀਂ ਹੈ ਗੁਰੂ ਮਹਾਰਾਜ ਦੀ ਥਾਪੜੇ ਤੋਂ ਬਿਨਾ ਸੋ ਉਹਨਾਂ ਦਾ ਅਸ਼ੀਰਵਾਦ ਪ੍ਰਾਪਤ ਕਰਨਾ ਹੈ ਅਰਦਾਸ ਕਰਨਾ ਹੈ ਮਹਾਰਾਜ ਦੇ ਚਰਨਾਂ 'ਚ ਕਿ ਮਹਾਰਾਜ ਜੀ ਇਸ ਸਫਰ ਨੂੰ ਤੁਸੀਂ ਭਾਗ ਲਾਓ ਇਸ ਸਫਰ ਨੂੰ ਸੁਹੰਡਣਾ ਕਰੋ ਇਸ ਸਫਰ ਦੇ ਵਿੱਚ ਸਾਨੂੰ ਬਲ ਬਖਸ਼ੋ ਤਾਂ ਕਿ ਅਸੀਂ ਸੱਚੀ ਸੋਚੀ ਔਰ ਸੁਚੱਜੀ ਗਾਇਕੀ ਗਾ ਸਕੀਏ ਜੀ ਸਭ ਤੋਂ ਪਹਿਲਾਂ ਇਸ ਸਤਿ ਸ਼ਕਾਲ ਤੁਹਾਨੂੰ ਸਾਰਿਆਂ ਨੂੰ ਵੈਲਕਮ ਹੈ ਜੀ ਤੇ ਉਦਾਂ ਜੋ ਕਿ ਮਤਲਬ ਅਸ਼ੀਰਵਾਦ ਲੈਣ ਆਏ ਆਂ ਪਰ ਸੰਗਤ ਬਣ ਕੇ ਆਏ ਆਂ ਕਲਾਕਾਰ ਬਣ ਕੇ ਨਹੀਂ ਹੈਨਾ ਤੇ ਇਸ ਕਰਕੇ ਇਸ ਕਲਾਕਾਰ ਫਾਦਰ ਸਾਹਿਬ ਮम्मा ਹਮੇਸ਼ਾ ਇੱਕ ਹੀ ਗੱਲ ਕਹਿੰਦੇ ਹੁੰਦੇ ਕਿ ਕਲਾਕਾਰ ਆਦਮੀ ਸਟੂਡੀਓ ਜਾਂ ਸਟੇਜ ਤੇ ਹੀ ਹੁੰਦਾ ਹੈ ਤਾਂ ਜਦੋਂ ਤੁਸੀਂ ਸੰਗਤ 'ਚ ਜਾਂਦੇ ਹੋ ਉਦੋਂ ਸੰਗਤ ਬਣ ਕੇ ਜਾਇਆ ਕਰੋ ਹਨਾ ਤੇ ਇਸ ਕਰਕੇ ਸੰਗਤ ਬਣ ਕੇ ਆਏ ਆ ਤੇ ਸੰਗਤ ਬਣ ਕੇ ਅਸ਼ੀਰਵਾਦ ਲੈਣ ਆਏ ਆ ਹਰ ਇੱਕ ਬੰਦਾ ਆਉਂਦਾ ਆਪਣੇ ਕੈਰੀਅਰ ਦੀ ਕੋਈ ਸ਼ੁਰੂਆਤ ਕਰਨ ਆਉਂਦਾ ਕੋਈ ਅਸ਼ੀਰਵਾਦ ਲੈਣ ਆਉਂਦਾ ਕਿਸੇ ਵੀ ਤਰ੍ਹਾਂ ਦਾ ਕੈਰੀਅਰ ਉਹਦੇ ਅਸ਼ੀਰਵਾਦ ਲੈਣ ਆਉਂਦਾ ਇਸ ਕਰਕੇ ਅ ਗੁਰੂ ਮਹਾਰਾਜ ਦੇ ਅਸ਼ੀਰਵਾਦ ਤੋਂ ਬਿਨਾ ਕੋਈ ਕੰਮ ਆਪਾਂ ਆਪਣੇ ਘਰ 'ਚ ਵੀ ਨਹੀਂ ਕਰਦੇ ਹੈਗੇ ਤੇ ਇਸ ਕਰਕੇ ਇਹ ਜਿਹੜਾ ਹੁਣ ਅਸੀਂ ਆਪਣਾ ਕੰਮ ਸ਼ੁਰੂ ਕਰਨ ਲੱਗੇ ਆ ਬਾਦਰ ਸਾਹਿਬ ਤੋਂ ਬਾਅਦ ਤੇ ਅਸੀਂ ਬਸ ਗੁਰੂ ਮਹਾਰਾਜ ਦੀ ਰਹਿਮਤ ਕਿਰਪਾ ਉਹਨਾਂ ਦੇ ਆ ਅਸ਼ੀਰਵਾਦ ਨਾਲ ਸ਼ੁਰੂ ਕਰਨ ਆਏ ਆ ਉਹਨਾਂ ਨੂੰ ਤਾਂ ਥਾਪੜਾ ਮਿਲ ਜੇ ਕਿ ਸੰਗਤ ਬਣ ਕੇ ਆਏ ਠੀਕ ਥੈਂਕ ਯੂ